ਕਾਫੀ ਲੋਕਾਂ ਨੂੰ ਹੈਲਪ ਕਰੂਗੀ ਸਾਈਟ ਇਹ। ਇਹਦੇ 'ਚ ਕੀ ਹੁੰਦਾ ਜੀ, ਇਹ 'ਚ ਤੁਸੀਂ ਆਪਣਾ ਇੱਕ ਪਾਸਵਰਡ ਕ੍ਰੀਏਟ ਕਰਨਾ, ਉਹਦੇ ਵਿੱਚ ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਆ ਉਹਦਾ ਲਿੰਕ ਤੁਸੀਂ ਉਹਦੇ ਵਿੱਚ ਪਾਉਣਾ, ਪਲੱਸ ਉਹ ਫੋਟੋ ਪਾਉਣੀ ਆ ਜਿਹੜੀ ਵਾਇਰਲ ਹੋ ਰਹੀ ਆ।
ਅੱਛਾ, ਜਿਹੜੀ ਉਹ ਲਿੰਕ ਜਿਹੜੀ ਵੀਡੀਓ ਦਾ ਹੋਇਆ ਉਹ ਵਾਲਾ ਆਪਦੇ ਕੋਲੋਂ ਨਹੀਂ ਪਾਉਣਾ ਹੈਗਾ।
ਉਹ ਵਾਲਾ ਆਪਦੇ ਕੋਲੋਂ ਨਹੀਂ, ਜਿਹੜਾ ਵਾਇਰਲ ਹੋਇਆ ਉਹ ਲਿੰਕ, ਪਲੱਸ ਜੇ ਕਿਸੇ ਨੇ ਤੁਹਾਨੂੰ WhatsApp ਨਾਲ ਫੋਟੋ ਸੈਂਡ ਕੀਤੀ ਆ ਉਹਦਾ ਸਕਰੀਨਸ਼ਾਟ ਅਪਲੋਡ ਕਰ ਦਿਓ।
ਹੂੰ
ਇਹ ਸਾਈਟ ਏ ਆਈ ਨਾਲ ਵਰਕ ਕਰਦੀ ਆ। ਕੁਛ ਹੀ ਟਾਈਮ ਬਾਅਦ, ਇੱਕ ਘੰਟਾ ਵੀ ਲੱਗ ਸਕਦਾ, ਚੌਵੀ ਘੰਟੇ ਵੀ ਲੱਗ ਸਕਦੇ ਆ, ਸੱਤ ਦਿਨ ਵੀ ਲੱਗ ਸਕਦੇ ਆ, ਸਾਰਾ ਤੁਹਾਡਾ ਜਿਹੜਾ ਤੁਹਾਨੂੰ ਵੀਡੀਓ ਦਿਖ ਰਹੀਆਂ ਨੇ ਇੰਟਰਨੈਟ ਤੋਂ, ਕੋਈ ਸਾਈਟ 'ਤੇ ਦਿਖ ਰਹੀਆਂ, ਕੋਈ ਧਮਕੀ ਦੇ ਰਿਹਾ, ਸਾਰੀਆਂ ਏ ਆਈ ਨਾਲ ਡਿਲੀਟ ਕਰ ਦੇਣੀਆਂ। ਇਹ
ਇਹ ਕੋਈ ਪਿੱਛੇ ਕੋਈ ਆਰਗੇਨਾਈਜੇਸ਼ਨ ਹੁੰਦੀ ਹੈ ਇਹਦੇ?
ਇਹਦੇ ਪਿੱਛੇ ਜੀ ਦੇਖੋ, ਇਹ ਸਾਈਟ ਆਪਣੇ ਮੇਰੇ ਵਰਗੇ ਕਿਸੇ ਪ੍ਰਾਈਵੇਟ ਮੁੰਡੇ ਨੇ ਲਾਂਚ ਕੀਤੀ ਸੀ, ਪਰ ਇਹਨੂੰ ਗੌਰਮੈਂਟ ਨੇ ਹਾਇਰ ਕਰ ਲਿਆ, ਤਾਂ ਹੀ ਤਾਂ ਇਹਦਾ ਨਾਮ stop N C L L dot O R G ਆ।
ਹੂੰ
ਜਿਹੜੀ ਓ ਆਰ ਜੀ ਸਾਈਟ ਹੁੰਦੀ ਆ ਉਹ ਗੌਰਮੈਂਟ ਅਪਰੂਵਡ ਸਾਈਟ ਹੁੰਦੀ ਆ।
ਹੂੰ
ਅਤੇ ਇਹ ਸਾਈਟ ਜਦੋਂ ਦੀ ਲਾਂਚ ਹੋਈ ਹੋਈ ਆ, ਮੈਂ ਤੁਹਾਨੂੰ ਹੁਣ ਤੱਕ ਕਹਿ ਦਿੰਦਾ, ਤੁਸੀਂ ਚੈੱਕ ਵੀ ਕਰ ਸਕਦੇ ਹੋ ਇਹਦੀ ਹੈਲਪ ਐਂਡ ਸਪੋਰਟ ਦੇ ਵਿੱਚ ਜਾ ਕੇ, ਬਹੁਤ ਜ਼ਿਆਦਾ ਇਹਨਾਂ ਨੇ ਹੈਲਪ ਕੀਤੀ ਲੋਕਾਂ ਦੀ, ਬੜੇ ਕੇਸ ਰਿਮੂਵ ਕੀਤੇ।
ਹੂੰ
ਅਤੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਣਾ ਚਾਹੁੰਦਾ, ਕਈ ਵਾਰੀ ਕੀ ਹੁੰਦਾ, ਆਪਾਂ ਪੁਲਿਸ ਕੋਲੇ ਸਾਈਬਰ ਸੈੱਲ 'ਚ ਕੰਪਲੇਂਟਾਂ ਲਿਖਾਈ ਜਾਂਦੇ ਹਾਂ, ਆਪਣੇ ਹੈਡਿੰਗ 'ਤੇ ਵੀ ਕੰਮ ਕਰਨਾ ਸਿੱਖੋ, ਜਿੰਨਾ ਤੁਹਾਨੂੰ ਵੀਰੇ ਆਪ ਹੋਵੇ ਵੀ ਮੈਂ ਆਪਣੀ ਵੀਡੀਓ ਆਪ ਡਿਲੀਟ ਕਰਾਈ।
ਜਾਣੀ ਕਿ ਸਾਈਬਰ ਬ੍ਰਾਂਚ ਵੀ ਜਾਣਾ ਵਾ, ਸਾਈਬਰ ਕ੍ਰਾਈਮ ਦੇ ਰਿਲੇਟਡ ਪੁਲਿਸ ਕੋਲ ਵੀ ਪਹੁੰਚ ਕਰਨੀ ਹੈ, ਪਰ ਜੇ ਆਪ ਵੀ ਨਾਲ ਕਰਨਾ ਚਾਹੁੰਦੇ ਹੋ ਉਹ ਵੀ ਸਹਾਇਤਾ ਲੈ ਸਕਦੇ ਹੋ।
ਸਹਾਇਤਾ ਲੈ ਸਕਦੇ ਹੋ ਵੀਰੇ। ਇਹ ਪੂਰੀ ਪ੍ਰੋਫੈਸ਼ਨਲ ਸਾਈਟ ਆ, ਬਹੁਤ ਵਧੀਆ ਬੰਦੇ ਕੰਮ ਕਰਦੇ ਇਹਦੇ 'ਤੇ, ਔਰ ਇਹ ਤੁਹਾਡਾ ਡਾਟਾ ਹੰਡਰਡ ਐਂਡ ਟੈਨ percent ਵੀਰੇ ਜ਼ਰੂਰ ਰਿਮੂਵ ਕਰੂਗੀ, ਪਰ ਟਾਈਮ ਲਊਗੀ ਕਿਉਂਕਿ ਹਰੇਕ ਚੀਜ਼ ਨੂੰ ਟਾਈਮ ਲੱਗਦਾ ਵੀਰੇ।
ਤੇ ਅਖੀਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਅਖੀਰ 'ਚ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗਾ ਜਿਹੜੇ ਮੇਰੀ ਵੀਡੀਓ ਦੇਖ ਰਹੇ ਨੇ ਜਾਂ ਬਈ ਸਭ ਤੋਂ ਪਹਿਲਾਂ ਤਾਂ ਡਾਰਕ ਵੈਬਸਾਈਟਾਂ ਨੂੰ ਆਪਣੇ ਦਿਮਾਗ 'ਚੋਂ ਕੱਢ ਦਿਓ। ਤੁਸੀਂ ਆਪਣੀ ਜੋਬ ਕਰ ਰਹੇ ਹੋ ਜਾਂ ਕੁਛ ਵੀ ਕਰ ਰਹੇ ਹੋ, ਇਹਨਾਂ ਦੇ ਉੱਤੇ ਨਾ ਹੀ ਜਾਓ ਤਾਂ ਵੈਲ ਐਂਡ ਗੁੱਡ ਹੈ ਜੀ, ਕਿਉਂਕਿ ਤੁਹਾਨੂੰ ਇਨ ਫਿਊਚਰ ਕੋਈ ਨਾ ਕੋਈ ਪ੍ਰੋਬਲਮ ਕ੍ਰੀਏਟ ਕਰ ਸਕਦੇ ਹੋ ਤੁਸੀਂ। ਦੂਸਰੀ ਜਿਹੜੀ ਮੈਂ ਤੁਹਾਨੂੰ ਚੀਜ਼ ਦੱਸਣਾ ਚਾਹੁੰਦਾ, ਅਗਰ ਤੁਸੀਂ ਆਪਣੇ ਫੋਨ ਨੂੰ ਹੈਕਿੰਗ ਤੋਂ ਜਾਂ ਇੱਦਾਂ ਦੀਆਂ ਚੀਜ਼ਾਂ ਤੋਂ ਬਚਾਉਣਾ ਚਾਹੁੰਦੇ ਹੋ, ਆਪਣੇ ਫੇਸਬੁੱਕ, ਇੰਸਟਾਗ੍ਰਾਮ ਨੂੰ ਟੂ ਕੇ ਇਫੈਕਟ ਨਾਲ ਸਿਕਿਉਰ ਕਰੋ। ਪਲੱਸ ਕੋਈ ਵੀ ਐਪਲੀਕੇਸ਼ਨ ਡਾਊਨਲੋਡ ਕਰਨ ਤੋਂ ਪਹਿਲਾਂ ਉਹਦੀ ਪੂਰੀ ਡਿਸਕ੍ਰਿਪਸ਼ਨ ਪੜ੍ਹੋ ਵੀ ਇਹ ਐਪ ਕਿਹਨਾਂ ਨੇ ਡਿਵੈਲਪ ਕੀਤੀ ਆ, ਉਹ ਡਿਵੈਲਪਰ ਦਾ ਨਾਮ ਗੂਗਲ 'ਤੇ ਸਰਚ ਕਰਕੇ ਦੇਖੋ, ਫਿਰ ਐਪਲੀਕੇਸ਼ਨ ਇੰਸਟਾਲ ਕਰੋ। ਉਹ ਖਾਸ ਕਰਕੇ ਜਿਹੜੀਆਂ ਲੋਨ ਐਪ ਦਿੰਦੀਆਂ ਨੇ ਐਪਲੀਕੇਸ਼ਨਾਂ, ਉਹਨਾਂ ਦਾ ਤਾਂ ਤੁਸੀਂ ਖਹਿੜਾ ਹੀ ਛੱਡ ਦਿਓ, ਕਿਉਂਕਿ ਨਾਈਨਟੀ ਨਾਈਨ ਪਰਸੈਂਟ ਉਹ ਐਪਲੀਕੇਸ਼ਨਾਂ ਫੇਕ ਨੇ, ਜਿਹੜੀਆਂ ਤੁਹਾਡਾ ਡਾਟਾ ਜਿਹੜਾ ਅਲਾਓ ਅਲਾਓ ਕਰਕੇ ਤੁਹਾਡੇ ਫੋਨ ਦੇ ਵਿੱਚੋਂ ਹੈਕ ਕਰ ਲੈਂਦੀਆਂ ਨੇ। ਜਸਟ ਉਹਨਾਂ ਕੋਲ ਐਕਸੈਸ ਚਲੇ ਜਾਂਦਾ, ਆਪਾਂ ਨੂੰ ਲੱਗਦਾ ਆਪਣਾ ਫੋਨ ਹੈਕ ਹੋ ਗਿਆ। ਅਤੇ ਇੱਦਾਂ ਦੀਆਂ ਸਾਈਟਾਂ ਤੋਂ ਬਚੋ ਵੀ ਜਿਹੜੀਆਂ ਸਾਈਟਾਂ ਦੇ ਉੱਤੇ ਤੁਸੀਂ ਪੋਰਨ ਦੇਖਦੇ ਹੋ, ਕੁਛ ਵੀ ਕਰਦੇ ਹੋ, ਉਹਨਾਂ ਤੋਂ ਬਚੋ, ਕਿਉਂਕਿ ਉਹਨਾਂ ਦੇ ਸਾਈਟਾਂ ਦੇ ਉੱਤੇ ਤਾਂ ਹੈਕਰ ਘਾਤ ਲਗਾ ਕੇ ਬੈਠੇ ਹੁੰਦੇ ਆ, ਆਪਣਾ ਬਸ ਕਲਿੱਕ ਕਰਨ ਦੀ ਵੇਟ ਹੀ ਹੁੰਦੀ ਆ ਬਸ। ਡਾਰਕ ਵੈਬ ਦੇ ਉੱਤੇ ਤੁਸੀਂ ਹਥਿਆਰ, ਡਰੱਗ, ਫੇਕ ਮਨੀ, ਠੀਕ ਹੈ ਜੀ, ਅਤੇ ਤੁਸੀਂ ਵੀਰੇ ਇੱਦਾਂ ਇੱਦਾਂ ਦੀਆਂ ਚੀਜ਼ਾਂ ਲੈ ਸਕਦੇ ਹੋ। ਤੁਸੀਂ ਕਿਸੇ ਨੂੰ ਟੌਰਚਰ ਕਰਾਉਣਾ, ਥੋੜ੍ਹੇ ਜਿਹੇ ਪੈਸੇ ਦੇਵੋ, ਟੌਰਚਰ ਕਰ ਦੇਣਗੇ।
ਇਹ ਇਹ ਚੀਜ਼ਾਂ ਉੱਥੇ ਹੁੰਦੀਆਂ ਨੇ ਡਾਰਕ ਵੈਬ ਤੇ।
ਸਭ ਕੁਛ ਹੁੰਦਾ ਵੀਰੇ, ਸਭ ਕੁਛ ਵੀਰੇ। ਮੈਂ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾ ਦਿੰਦਾ, ਮੇਰੇ ਇਸ ਟਾਈਮ ਲੈਪਟਾਪ ਦੇ ਵਿੱਚ ਓਪਨ ਵੀ ਆ, ਦੇਖੋ ਬਈ ਉਹ ਤੁਹਾਡੇ ਕੋਈ ਸਟ੍ਰਾਈਕ ਨਾ ਆ ਜਾਵੇ, ਮੈਂ ਦਿਖਾ, ਹਾਂ ਦੇਖੋ ਵੀਰੇ, ਸਾਰਾ ਕੁਛ ਚੱਲਦਾ ਪੂਰਾ। ਡਾਰਕ ਵੈਬ ਇੱਕ ਇੱਦਾਂ ਦੀ ਵੈਬਸਾਈਟ ਆ, ਇਹਨਾਂ ਦਾ ਇੱਕ ਗਰੁੱਪ ਬਣਿਆ ਹੋਇਆ, ਮੈਂ ਲੈਣਾ ਨਹੀਂ ਚਾਹੁੰਦਾ ਨਾਮ ਕਿਉਂਕਿ ਉਹ ਗਰੁੱਪ ਦਾ ਮੈਂ ਵੀ ਮੈਂਬਰ ਹਾਂ ਇੱਕ। ਅਤੇ ਉਹ ਟੀਮ ਦੇ ਵਿੱਚ ਕੀ ਹੁੰਦਾ ਵੀਰੇ, ਉਹ ਅਨੋਨਮਸ ਨੇ ਸਾਰੇ, ਮੈਨੂੰ ਨਹੀਂ ਪਤਾ, ਉਹਨਾਂ ਨੂੰ ਨਹੀਂ ਪਤਾ ਹਰ ਡਾਕਟਰ ਕਿੱਥੇ ਬੈਠਾ, ਮੈਨੂੰ ਨਹੀਂ ਪਤਾ ਉਹ ਕਿੱਥੇ ਬੈਠੇ ਨੇ।
ਹੂੰ
ਸਾਨੂੰ ਇੱਕ ਟਾਰਗੇਟ ਮਿਲਦੇ ਨੇ ਬਈ ਤੁਸੀਂ ਇਹਨਾਂ ਦੀ ਈਮੇਲ I D ਹੈ ਹੁਣ ਹੈਕ ਕਰ ਦਿਓ, ਇਹਨਾਂ ਨੂੰ ਆਹ ਕਰ ਦਿਓ। ਫਿਰ ਅਸੀਂ ਵੀਰੇ ਬਹੁਤ ਤਰੀਕੇ ਯੂਜ਼ ਕਰਕੇ ਕੁਛ ਨਾ ਕੁਛ, ਮੈਂ ਤਾਂ ਬਹੁਤ ਬੰਦੇ ਬਚਾਏ ਆ। ਮੈਂ ਤਾਂ ਵੀਰੇ ਤੁਸੀਂ ਹਿਸਾਬ ਲਾ ਲਓ ਬਈ ਮੈਂ ਮੈਂ ਵਾਈਟ ਹੈਟ ਹੈਕਰ ਦੇ ਵਿੱਚ ਟੀਮ 'ਚ ਆ ਵੀਰੇ, ਆਪਣਾ ਅਨੋਨਮਸ I D ਬਣੀ ਹੋਈ ਆ, ਪ੍ਰੋਪਰ ਕੰਮ ਕਰੀਦਾ ਆਪਾਂ ਵੀਰੇ।
ਅੱਛਾ, ਤੁਸੀਂ ਤੁਸੀਂ ਬਚਾਉਣ ਦਾ ਕੰਮ ਕਰਦੇ ਹੋ।
ਬਈ ਜਾਣੀ ਕਿ ਕਈ ਵਾਰੀ ਕੀ ਹੁੰਦਾ, ਕਿਸੇ ਮੇਰੇ ਭਰਾ ਨਾਲ ਕੋਈ ਕਦੇ ਇੰਸਟਾ ਹੈ, ਕੋਈ ਕਦੇ ਫੇਸਬੁੱਕ ਹੈ, ਆਪਾਂ ਹਰੇਕ ਤਰੀਕੇ ਨਾਲ ਲਿਆਈਦਾ, ਬਸ ਬੰਦਾ ਪੈਸੇ ਭਰਨ ਵਾਲਾ ਹੋਣਾ ਚਾਹੀਦਾ।
ਹੂੰ
ਇਹਨਾਂ ਦੀ ਫੀਸ ਵੀਰੇ ਡਾਲਰਾਂ 'ਚ ਹੁੰਦੀ ਆ, ਐਂ ਤਾਂ ਹੈ ਨਹੀਂ ਬਈ ਜੇ ਤੁਸੀਂ ਮੈਂ ਤੁਹਾਨੂੰ ਕਹਿ ਤਾ ਵੀਰੇ ਮੈਨੂੰ ਦਸ ਹਜ਼ਾਰ ਲਊਂਗਾ, ਮੂਹਰੋਂ ਮੇਰੇ ਵੀਰਾ ਤੀਹ ਵੀ ਲੱਗ ਜਾਂਦੇ, ਇਹਦੇ ਸਭ ਪੈਸੇ ਦਾ ਕੰਮ ਗੇਮਾਂ ਕਰਦੇ ਆ ਵੀਰੇ ਇਹ।
ਹੂੰ
ਜਾਣੀ ਕਿ ਇਹਨਾਂ ਦੀ ਸਾਰੀ ਪੇਮੈਂਟ ਆ ਵੀਰੇ ਕ੍ਰਿਪਟੋ ਹੁੰਦੀ ਆ, ਕ੍ਰਿਪਟੋ ਕਰੰਸੀ ਯੂਜ਼ ਹੁੰਦੀ ਆ, ਬਿਟਕੋਇਨ ਚੱਲਦਾ ਵੀਰੇ, ਅਥੀਰੀਅਮ ਚੱਲਦਾ, ਹੋਰ ਵੀ ਇਹਨਾਂ ਦੀਆਂ ਬਹੁਤ ਕਰੰਸੀਆਂ ਚੱਲਦੀਆਂ ਨੇ। ਅਤੇ ਡਾਰਕ ਵੈਬ ਦੇ ਉੱਤੇ ਜਿਹੜਾ ਸਾਰਾ ਕੰਮ ਹੁੰਦਾ ਪੈਸੇ ਕਰਕੇ ਹੁੰਦਾ।
ਅੱਛਾ, ਯਾਨੀ ਕਿ ਤੁਹਾਡੇ ਤੁਹਾਡੇ ਕੋਲ ਬਹੁਤ ਲੋਕ ਆਏ ਹੋਣਗੇ ਵੀ ਮੇਰਾ ਅਕਾਊਂਟ ਹੈਕ ਹੋ ਗਿਆ ਜਾਂ ਮੇਰੇ ਅਕਾਊਂਟ ਦੇ ਵਿੱਚ ਆਹ ਚੀਜ਼ ਹੋ ਰਹੀ ਆ, ਠੀਕ ਕਰਕੇ ਦਿਓ। ਆਉਂਦੇ ਹੁੰਦੇ ਲੋਕ?
ਵਾਧੂ ਵੀਰੇ, ਵਾਧੂ ਜੀ। ਮੇਰਾ ਤੁਸੀਂ ਪੇਜ ਵੀ ਦੇਖ ਸਕਦੇ ਹੋ, ਕਿਸੇ ਦੀ ਡੈਥ ਹੋ ਗਈ, ਡਾਟਾ ਕੱਢਣਾ ਵੀਰੇ। ਪਿੱਛੇ ਆਪਣੇ ਦੀਪਕ ਜੀ ਦੀ ਦੈਨਿਕ ਜਾਗਰਣ ਵਾਲੇ, ਉਹਨਾਂ ਦਾ ਫੋਨ ਮੇਰੇ ਕੋਲੇ ਪਿਆ, ਮੈਂ ਡਾਟਾ ਕੱਢ ਕੇ ਦੇਣਾ ਉਹਨਾਂ ਦਾ, ਪਿੱਛੇ ਮੇਰੇ ਕੋਲੇ ਫੋਨ ਪਿਆ ਸਰ ਦਾ।
ਹੂੰ
ਅਤੇ ਡਾਰਕ ਵੈਬ 'ਤੇ ਤਾਂ ਵੀਰੇ ਤੁਸੀਂ ਹਿਸਾਬ ਲਾ ਲਓ ਵੀ ਜਿੰਨਾ ਫਰੋਡ, ਗਲਤ ਕੰਮ, ਅਨਲੀਗਲ ਕੰਮ, ਹਾਲੇ ਚਲੋ ਆਪਣਾ ਇੰਡੀਆ ਥੋੜ੍ਹਾ ਜਿਹਾ ਸੇਫ ਆ, ਜਾਣੀ ਇੱਥੇ ਡਿਲੀਵਰੀਆਂ ਨਹੀਂ ਹੁੰਦੀਆਂ।
ਹੂੰ
ਮੈਂ ਕਹਿੰਦਾ ਜਿੱਦਣ ਡਿਲੀਵਰੀ ਹੋਣ ਲੱਗੀਆਂ ਤਾਂ ਇੱਧਰ ਵੀ ਕੰਮ ਖਤਮ ਹੀ ਆ।
ਹੂੰ
ਪਰ ਇੱਦਾਂ ਵੀਰੇ ਡਾਰਕ ਵੈਬ ਦੇ ਉੱਤੇ ਇੱਦਾਂ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਵੀਰੇ ਸੋਚ ਨਹੀਂ ਸਕਦੇ। ਤੁਹਾਡੀ ਫੋਟੋ ਨੂੰ ਮੈਂ ਏ ਆਈ ਨਾਲ ਕੀ ਕੀ ਕੁਛ ਕਰਕੇ ਕਿੱਥੇ ਵਾਇਰਲ ਕਰ ਸਕਦਾ, ਤੁਹਾਨੂੰ ਚਾਹਾਂ ਮੈਂ ਸੀ ਆਈ ਏ ਲਿਸਟ ਵਿੱਚ ਵੀ ਪਾ ਸਕਦਾ, ਤੁਹਾਨੂੰ ਪਤਾ ਵੀ ਨਹੀਂ ਲੱਗੂਗਾ।
ਹੂੰ ਚਲੋ ਲੋਕ ਇਹ ਚੀਜ਼ਾਂ ਵੀ ਹੁੰਦੀਆਂ ਨੇ।
ਅਤੇ ਅਤੇ ਵੀਰੇ ਕ੍ਰਿਮੀਨਲ ਕਈ ਇੱਦਾਂ ਟ੍ਰਾਂਸਫਰ ਹੁੰਦੇ ਨੇ, ਇੱਦਾਂ ਹੀ ਹੁੰਦੀ ਆ ਸੈਟਿੰਗ ਉਹਨਾਂ ਦੀ ਵੀ ਉਹ ਉੱਥੋਂ ਕੁਛ ਟਾਈਮ ਲਈ ਬਲੋਕ ਕਰ ਦਿੰਦੇ ਨੇ, ਉਹਨਾਂ ਦੇ ਜਿੰਨੇ ਪਰਚੇ ਦਰਜ ਹੋ ਜਾਂਦੇ, ਬੰਦਾ ਏਅਰਪੋਰਟ ਟ੍ਰਾਂਸਫਰ ਹੋ ਜਾਂਦਾ।
ਤੇ ਹੂੰ ਅੱਛਾ, ਇਹਨਾਂ ਤੋਂ ਬਚਿਆ ਕਿੱਦਾਂ ਜਾ ਸਕਦਾ ਵੀ ਜੇ ਬਚਣ ਤੇ ਆਵੇ? ਆਮ ਬੰਦੇ ਨੂੰ ਤਾਂ ਇਸ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ ਕਿ ਬਚੀਏ ਕਿੱਦਾਂ ਅਸੀਂ ਉਸ ਤੋਂ।
ਦੇਖੋ ਡਾਰਕ ਵੈਬ ਤੋਂ ਵੀਰੇ ਬਚਣ ਦਾ ਤਰੀਕਾ ਤਾਂ ਇਹੀ ਆ ਵੀ ਇਹਨੂੰ ਜੇ ਤੁਹਾਨੂੰ ਨਹੀਂ ਨੌਲੇਜ ਹੈਗੀ ਨਾ ਹੀ ਚਲਾਓ ਵੀਰੇ। ਤਾਂ ਲੋਕੀ ਮੇਰੀ ਕਈ ਮੈਨੂੰ ਵੀ ਫੋਨ ਬਹੁਤ ਆ ਜਾਂਦੇ ਆ, ਵੀਡੀਓ ਦੇਖ ਕੇ ਮੇਰੀਆਂ ਲੋਕੀ ਲੱਗ ਜਾਂਦੇ ਆ ਸਰਚ ਕਰਨ, ਟੋਰ ਬਰਾਊਜ਼ਰ ਇੰਸਟਾਲ ਕਰ ਲੈਣਗੇ। ਡਾਰਕ ਵੈਬ ਦੇ ਉੱਤੇ ਵੀਰੇ ਜਦੋਂ ਤੁਸੀਂ ਆਪਣੇ ਤੁਹਾਡੇ ਵਿੱਚ ਕੋਈ ਕੰਪਿਊਟਰ 'ਤੇ ਲੈਪਟਾਪ ਦੇ ਪ੍ਰਾਈਵੇਟ ਫੋਟੋ ਪਈ ਹੋਈ ਆ ਜਾਂ ਤੁਹਾਡਾ ਕੋਈ ਡਾਟਾ ਇੱਦਾਂ ਦਾ ਜਿਹੜਾ ਕਿਸੇ ਤੱਕ ਨਾ ਪਹੁੰਚ ਸਕੇ, ਤਾਂ ਤੁਸੀਂ ਇਹ ਡਾਰਕ ਵੈਬ 'ਤੇ ਜਾਓ ਨਾ। ਜੇ ਤੁਸੀਂ ਚੱਲ ਗਏ ਤੁਹਾਨੂੰ ਹੀ ਪਤਾ ਲੱਗਣਾ ਤੁਹਾਡਾ ਹੀ ਲੈਪਟਾਪ ਹੈਕ ਹੋ ਗਿਆ ਵੀਰੇ।
ਹੂੰ
ਇਹ ਤੁਹਾਡਾ ਜਿਹੜਾ ਸਾਰਾ ਡਾਟਾ ਉਹਨੇ ਬੰਦ ਹੈਕਰਾਂ ਨੇ, ਕੋਈ ਵੀ ਹੈਕਰ ਹੋ ਸਕਦਾ, ਜ਼ਰੂਰੀ ਨਹੀਂ ਇੰਡੀਅਨ ਹੈਕਰ ਹੀ ਨੇ, ਬਾਹਰਲੇ ਬਹੁਤ ਹੈਕਰ ਨੇ। ਉਹ ਜਦ ਹੀ ਤੁਹਾਡਾ ਡਾਟਾ ਹੈਕ ਕਰਕੇ ਉਹਨਾਂ ਨੇ ਰੈਂਸਮਵੇਅਰ ਟਾਈਪ ਇੱਕ ਇਹ 'ਚ ਮਾਲਵੇਅਰ ਛੱਡ ਦੇਣਾ, ਤੁਹਾਨੂੰ ਪਤਾ ਨਹੀਂ ਲੱਗਣਾ। ਬਾਅਦ 'ਚ ਉਹਨਾਂ ਨੇ ਤੁਹਾਨੂੰ ਦੱਸਣਾ ਵੀ ਸਾਨੂੰ ਆਹ ਇੰਨੇ ਪੈਸੇ ਭੇਜੋ ਤਾਂ ਤਾਂ ਅਸੀਂ ਪਾਸਵਰਡ ਦੱਸਾਂਗੇ, ਨਹੀਂ ਇਹ ਡਾਰਕ ਵੈਬ 'ਤੇ ਡਾਟਾ ਪਾ ਕੇ ਪੂਰੇ ਗੂਗਲ 'ਤੇ ਲੀਕ ਕਰ ਦੇਣਾ। ਕਿਉਂਕਿ ਜਿਹੜੀ ਚੀਜ਼ ਵੀਰੇ ਡਾਰਕ ਵੈਬ 'ਤੇ ਪੈ ਗਈ ਉਹ ਚੀਜ਼ ਕੋਮਨ ਕਰ ਦਿੰਦੇ ਆ ਇਹ।
ਜਿਵੇਂ ਤੁਸੀਂ ਮੰਨ ਲਓ ਕੋਈ ਦੁਕਾਨ ਸਰਚ ਕਰਨੀ ਆ, ਮੰਨ ਲਓ ਮੇਰੀ ਕਰਨੀ ਆ ਡਾਕਟਰ ਐਪਲ, ਜੇ ਡਾਰਕ ਵੈਬ 'ਤੇ ਚੀਜ਼ ਪਈ ਹੋਈ, ਉਹ ਜੇ ਉਹਨਾਂ ਨੇ ਉਸ ਦੇਖ ਲਿਆ ਵੀ ਇਹਦੇ ਬਹੁਤ ਸਰਚ ਹੋ ਰਹੀਆਂ, ਉਹਨਾਂ ਨੇ ਉਸ ਟਾਈਪ ਦੀ ਉਹਦੀ ਸਟੋਰੀ ਬਣਾ ਕੇ ਪਾ ਦੇਣੀ, ਜਿਹੜੀ ਉਹ ਸਟੋਰੀ ਸਰਚ ਕਰੂ। ਪਹਿਲੇ ਸਾਈਟਾਂ ਉਹ ਕਈ ਵਾਰੀ ਦੇਖਦੇ ਨਹੀਂ ਆਪਾਂ, ਓਪਨ ਹੋ ਜਾਂਦੀ ਆ, ਥੱਲੇ ਐਡਾਂ ਆਉਂਦੀਆਂ ਹੁੰਦੀਆਂ, ਗਲਤ ਐਡ ਵੀ ਆਉਣੀ, ਉਹ ਫਿਰ ਉਹ ਸਾਰਾ ਕੰਮ ਡਾਰਕ ਵੈਬ ਦਾ ਹੀ ਆ।
ਇਹ ਪਤਾ ਕਿਵੇਂ ਲੱਗਦਾ ਵੀ ਹਾਂ ਹੈਕਿੰਗ ਹੋਣ ਵਾਲੀ ਹੈ ਮੇਰੀ? ਵੀ ਕਈ ਵਾਰ ਤਾਂ ਇੱਦਾਂ ਹੁੰਦਾ ਵਾ, ਲੋਕਾਂ ਨੂੰ ਪਤਾ ਹੁੰਦਾ ਵਾ ਵੀ ਹਾਂ ਵੀ ਆਹ ਲਿੰਕ ਆ ਗਿਆ, ਮੈਨੂੰ ਖੋਲ੍ਹਿਆ ਵੀ ਹੈ ਨਹੀਂ, ਜਸਟ ਵੈਸੇ ਹੀ ਕਲਿੱਕ ਕਰਕੇ ਉਹਨੂੰ ਖੋਲ੍ਹ ਲਿਆ ਵਾ ਮੇਲ ਨੂੰ, ਪਰ ਹੈਕ ਫਿਰ ਵੀ ਹੋ ਜਾਂਦਾ ਹੈ।
ਵੀਰੇ, ਡਾਰਕ ਵੈਬ ਹੈਕਿੰਗ ਦਾ ਮਤਲਬ ਇਹ ਆ ਵੀ ਤੁਹਾਨੂੰ ਪਤਾ ਨਾ ਲੱਗੇ ਵੀ ਮੈਂ ਤੁਹਾਡਾ ਡਾਟਾ ਹੈਕ ਕਰ ਲਿਆ, ਉਹਨੂੰ ਆਪਾਂ ਹੈਕਿੰਗ ਕਹਿੰਦੇ ਆ। ਉਹ ਥੋੜ੍ਹੀ ਹੈ ਵੀ ਮੈਂ ਤੁਹਾਡੀ ਫੋਟੋ WhatsApp ਨਾਲ ਸੈਂਡ ਕਰਕੇ।
ਨਹੀਂ ਨਹੀਂ ਨਹੀਂ, ਤੁਸੀਂ ਸਮਝੇ ਨਹੀਂ ਗੱਲ ਮੇਰੀ। ਹੈਕਿੰਗ ਦੇ ਲਈ ਮੰਨ ਲਓ ਲਿੰਕ ਆ ਗਿਆ, ਉਹਨੂੰ ਲਿੰਕ ਨੂੰ ਕਲਿੱਕ ਨਹੀਂ ਵੀ ਨਹੀਂ ਕੀਤਾ ਹੈਗਾ, ਓਪਨ ਵੀ ਨਹੀਂ ਕੀਤਾ ਹੈਗਾ, ਉਹ ਕਈਆਂ ਦੇ ਵੈਸੇ ਹੀ ਮੈਸੇਜ ਆਉਂਦਾ, ਮੈਸੇਜ ਸੀਨ ਕਰਦਾ ਤਾਂ ਵੀ ਕਈਆਂ ਦੇ ਹੈਕ ਹੋ ਜਾਂਦੇ ਨੇ।
ਉਹਦੇ 'ਚ ਵੀਰੇ ਇੱਕ ਜਾਣੀ ਕਿ ਜਿਹੜਾ ਵਰਕ ਕਰ ਰਹੀ ਹੁੰਦੀ ਹੈ ਨਾ ਉਹ 'ਚ, ਹੁਣ ਤਾਂ ਵੀਰੇ ਏ ਆਈ ਆ ਗਈ, ਜਾਣੀ ਉਹਦੇ ਵਿੱਚ ਕੀ ਹੁੰਦਾ ਵੀਰੇ, ਜਦੋਂ ਤੁਸੀਂ ਕੋਈ ਲਿੰਕ 'ਤੇ ਕਲਿੱਕ ਕਰ ਦਿੰਦੇ ਹੋ, ਆਪਾਂ ਨਹੀਂ ਫਾਰਮ ਸਬਮਿਟ ਕਰਦੇ, ਆਪਾਂ ਨਹੀਂ ਅੱਗੇ ਜਾਂਦੇ, ਤੁਸੀਂ ਸਾਈਟ ਖੋਲ੍ਹ ਕੇ ਓਪਨ ਕਰ ਲਈ, ਉਹ ਮਾਲਵੇਅਰ ਵੀਰੇ ਇੱਕ ਇੱਦਾਂ ਦਾ ਮਾਲਵੇਅਰ ਹੁੰਦਾ ਜਿਹੜਾ ਕਿ ਗੂਗਲ ਕਰੋਮ, ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਜ਼ਿਆਦਾਤਰ ਹੈਕਿੰਗ ਹਮੇਸ਼ਾ ਗੂਗਲ ਕਰੋਮ ਨਾਲ ਹੋਊਗੀ, ਕਿਉਂਕਿ ਗਰੂ ਗੂਗਲ ਕਰੋਮ ਇੱਕ ਇੱਦਾਂ ਦਾ ਬਰਾਊਜ਼ਰ ਆ, ਇਹਦੇ ਉੱਤੇ ਨਾ ਇੱਕ ਸਾਈਟ ਐਡ ਹੋ ਜਾਂਦੀ ਆ, ਜਾਣੀ ਕਿ ਤੁਹਾਡੀ ਇੱਕ ਐਕਸਟੈਂਸ਼ਨ ਬਣ ਜਾਂਦੀ ਆ। ਉਹ ਐਕਸਟੈਂਸ਼ਨ ਜੇ ਤੁਸੀਂ ਐਡ ਕਰ ਲਈ ਵੀਰੇ, ਤੁਹਾਨੂੰ ਮੇਲ ਆਈ, ਕੋਈ ਵੀ ਲਿੰਕ 'ਤੇ ਕਲਿੱਕ ਕੀਤਾ, ਤੁਹਾਡਾ ਆਟੋਮੈਟਿਕ ਵੀਰੇ ਆਈ ਪੀ ਐਡਰੈਸ ਉਹਨਾਂ ਕੋਲ ਚਲੇ ਜਾਣਾ, ਬਈ ਆਹ ਆਈ ਪੀ ਨੇ ਉੱਤੇ ਕਲਿੱਕ ਕਰ ਲਿਆ, ਉਹਨਾਂ ਨੇ ਤੁਹਾਡਾ ਆਈ ਪੀ ਤੋਂ ਡਾਟਾ ਚੱਕ ਲੈਣਾ। ਫਿਰ ਉੱਥੇ ਵੀਰੇ ਆਈ ਪੀ ਐਡਰੈਸ ਤੋਂ ਤੁਹਾਡੀ ਮੇਲ ਲੌਗਇਨ ਹੋ ਜਾਣੀ ਆ ਉਹਨਾਂ ਦੀ। ਹਮੇਸ਼ਾ ਜਿਹੜਾ ਤੁਸੀਂ ਹੁਣ ਮੇਰੇ ਕੋਲੇ ਕਈ ਬੰਦੇ ਆਉਣਗੇ ਜੀ, ਉਹਨਾਂ ਨੇ ਬੜੇ ਤਕੜੇ ਐਂਟ- ਵੀਰੇ ਅਸੀਂ ਦਸ ਹਜ਼ਾਰ ਵਾਲਾ ਐਂਟੀਵਾਇਰਸ ਪਾਇਆ, ਅਸੀਂ ਆਹ ਪਾਇਆ ਹੋਇਆ, ਅਸੀਂ ਆਹ ਪਾਇਆ ਹੋਇਆ। ਉਹ ਕੀ ਹੁੰਦਾ ਵੀਰੇ, ਜ਼ਰੂਰ ਐਂਟੀਵਾਇਰਸ।